ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹੋਪ ਕਿ ਤੁਹਾਨੂੰ ਜਿਹੜੀ ਮੇਰੀ ਕਲੈਕਸ਼ਨ ਹੈ ਉਹ ਪਸੰਦ ਆ ਰਹੀ ਹੋਣੀ ਹੈ ਤੇ ਪਸੰਦ ਆ ਵੀ ਰਹੀ ਹੈ ਜੀ। ਕਾਫੀ ਮੈਸੇਜ ਨੇ, ਕਾਫੀ ਜ਼ਿਆਦਾ ਬੁਕਿੰਗਸ ਨੇ ਸੂਟਾਂ ਦੀਆਂ ਨਾ, ਤੇ ਖਾਸ ਕਰਕੇ ਸਾਡੇ ਪ੍ਰਿੰਟ ਸੂਟਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਤੇ ਹੈਂਡ ਵਰਕ ਸੂਟਾਂ ਨੂੰ ਤਾਂ ਪਿਆਰ ਮਿਲ ਹੀ ਰਿਹਾ ਜੀ। ਉਹ ਜਿਵੇਂ ਜਿਵੇਂ ਰੈਡੀ ਹੋ ਰਹੇ ਨੇ ਤੇ ਤੁਹਾਡੇ ਨਾਲ ਸ਼ੇਅਰ ਆਪਾਂ ਕਰਦੇ ਰਹੇ ਹਾਂ ਤੇ ਅੱਗੇ ਵੀ ਆਪਾਂ ਕਰਦੇ ਰਹਾਂਗੇ ਜੀ, ਜਿਵੇਂ ਜਿਵੇਂ ਬਣ ਕੇ ਆਉਣਗੇ। ਅੱਜ ਵਾਲੀ ਜਿਹੜੀ ਹੁਣ ਆਪਾਂ ਕਲੈਕਸ਼ਨ ਤੁਹਾਡੇ ਵਾਸਤੇ ਲੈ ਕੇ ਆਏ, ਬਹੁਤ ਹੀ ਪਿਆਰੀ ਹੈ ਜੀ, ਪ੍ਰਿੰਟਿੰਗ ਕਲੈਕਸ਼ਨ ਹੈ ਸਾਰੀ, ਕਿਉਂਕਿ ਜਿੰਨਾ ਭੈਣਾਂ ਦੇ ਹੈਂਡ ਵਰਕ ਦੇ ਪੀਸ ਸਾਡੇ ਕੋਲ ਰੈਡੀ ਹੁੰਦੇ ਨੇ ਤੇ ਉਹ ਨਾਲ ਹੀ ਜਿਹੜੇ ਪ੍ਰਿੰਟ ਸੂਟ ਨੇ ਉਹ ਸਾਨੂੰ ਕਹਿੰਦੇ ਨੇ ਕਿ ਅਮਨ, ਸਾਨੂੰ ਪ੍ਰਿੰਟ ਸੂਟ ਵੀ ਤੁਸੀਂ ਲਿਆ ਕੇ ਦਿਓ, ਤੁਹਾਡੀ ਕਲੈਕਸ਼ਨ ਬਹੁਤ ਵਧੀਆ ਹੁੰਦੀ। ਤਾਂ ਉਦੋਂ ਬੜੀ ਖੁਸ਼ੀ ਹੁੰਦੀ ਜਦੋਂ ਸਾਰੇ ਕਹਿੰਦੇ ਨੇ ਕਿ ਪ੍ਰਿੰਟਿੰਗ ਜਿਹੜੇ ਸੂਟ ਨੇ ਤੁਹਾਡੇ ਬਹੁਤ ਹੀ ਵਧੀਆ ਹੁੰਦੇ ਆ। ਤੇ ਲਓ ਜੀ, ਜ਼ਿਆਦਾ ਟਾਈਮ ਤੁਹਾਡਾ ਨਾ ਖਰਾਬ ਕਰਦੇ ਹੋਏ ਆਪਾਂ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਿਓ, ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ, ਬਹੁਤ ਹੀ ਪਿਆਰੇ ਨੇ ਜੀ ਸਾਰੇ। ਇਹ ਆਲ ਓਵਰ ਪ੍ਰਿੰਟ ਰਹੇਗਾ ਜੀ, ਬਹੁਤ ਹੀ ਪਿਆਰੀ ਕਾਟਨ ਹੈ ਜੀ। ਵਿਦਆਊਟ ਲਾਈਨਿੰਗ ਇਹ ਵਾਲੇ ਸੂਟ ਨਹੀਂ ਸਟਿਚ ਹੋਣਗੇ। ਮੈਂ ਹਰੇਕ ਵੀਡੀਓ ਦੇ ਵਿੱਚ ਹਰੇਕ ਫੈਬਰਿਕ ਬਾਰੇ ਦੱਸਦੀ ਹਾਂ, ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਆ ਕਰੋ। ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਸਟਿਚਿੰਗ ਹੋ ਰਿਹਾ। ਲੋ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਹੈ ਜੀ, ਬਹੁਤ ਹੀ ਖੁੱਲਾ ਡੁੱਲਾ ਹੈ। ਕਾਫੀ ਮੈਸੇਜ ਹੁੰਦੇ ਨੇ ਕਿ ਅਮਨ, ਦੁਪੱਟਾ ਕਾਫੀ ਵੱਡਾ ਹੈ ਨਾ, ਸਿਰ ਤੇ ਬੁੱਕਲ ਵੱਜ ਜਾਏਗੀ, ਸਿਰ ਤੇ ਟਿਕ ਜਾਏਗਾ। ਬਹੁਤ ਹੀ ਫੈਬਰਿਕ ਵਧੀਆ ਦੁਪੱਟੇ ਦਾ, ਤੁਸੀਂ ਆਰਾਮ ਨਾਲ ਇਸ ਨੂੰ ਸਿਰ ਦੇ ਉੱਤੇ ਹੀ ਲੈ ਸਕਦੇ ਹੋ, ਕੋਈ ਸਲਿਪਰੀ ਦੁਪੱਟਾ ਨਹੀਂ ਹੈਗਾ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ। ਕਲਰ ਤੁਸੀਂ ਚੈੱਕ ਕਰੀ ਜਾਓ, ਬਹੁਤ ਹੀ ਪਿਆਰੇ ਕਲਰ ਨੇ ਜੀ। ਇਸ ਵਾਰ ਆਪਾਂ ਮੈਚਿੰਗ ਸੂਟ ਨਹੀਂ ਲੈ ਕੇ ਆਏ, ਇਸ ਵਾਰ ਆਪਾਂ ਤੁਹਾਡੇ ਵਾਸਤੇ ਆਲ ਓਵਰ ਸੂਟ ਲੈ ਕੇ ਆਏ। ਕਾਫੀ ਭੈਣਾਂ ਦੀ ਚੁਆਇਸ ਸੀ, ਪਸੰਦ ਸੀ ਕਿ ਅਮਨ ਆਲ ਓਵਰ ਸੂਟ ਲੈ ਕੇ ਆਓ ਪ੍ਰਿੰਟਿੰਗ ਦੇ ਵਿੱਚ, ਤੇ ਬਹੁਤ ਹੀ ਪਿਆਰੇ ਜਿਹੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਜੀ। ਕਲਰ ਕੰਟਰਾਸਟ ਚੈੱਕ ਕਰ ਲਓ, ਬਹੁਤ ਹੀ ਪਿਆਰਾ ਬੇਸ ਕਲਰ, ਬੜਾ ਹੀ ਪਿਆਰਾ। ਉੱਪਰ ਤੁਸੀਂ ਦੇਖ ਸਕਦੇ ਹੋ ਲਾਈਟ ਜਿਹੇ ਫਲਾਵਰ ਬਣੇ ਹੋਏ ਆ, ਬਹੁਤ ਸੋਹਣੇ ਲੱਗ ਰਹੇ ਨੇ ਜੀ। ਬਾਕੀ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤਾਂ ਆਪਣੇ ਵਾਸਤੇ ਤੁਸੀਂ ਹੋਲਡ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਚੈੱਕ ਕਰੋ, ਪ੍ਰਿੰਟਿੰਗ ਚੈੱਕ ਕਰੀ ਜਾਓ, ਕਲਰ ਚੈੱਕ ਕਰੀ ਜਾਓ। ਬਹੁਤ ਹੀ ਪਿਆਰੇ ਪ੍ਰਿੰਟ ਨੇ ਜੀ, ਬਹੁਤ ਹੀ ਪਿਆਰੇ ਕਲਰ ਨੇ ਜੀ। ਕੋਈ ਵੀ ਸੂਟ ਜਿਹੜਾ ਛੱਡਣ ਵਾਲਾ ਨਹੀਂ ਹੈਗਾ। ਖਾਸ ਕਰਕੇ ਦੁਪੱਟੇ ਬਹੁਤ ਪਿਆਰੇ ਨੇ ਜੀ ਇਹਨਾਂ ਦੇ ਨਾਲ। ਕਾਫੀ ਮੈਸੇਜ ਆ ਜਾਂਦੇ ਨੇ ਕਿ ਅਮਨ, ਕੀ ਕਰੀਏ, ਅਸੀਂ ਪਿਛਲੇ ਸੂਟ ਰੈਡੀ ਕਰਵਾਉਂਦੇ ਹਾਂ, ਤੂੰ ਅੱਗੋਂ ਕੁਛ ਨਾ ਕੁਛ ਇਹੋ ਜਿਹਾ ਨਵਾਂ ਲੈ ਕੇ ਆਏ ਨਹੀਂ ਕਿ ਅਸੀਂ ਮਜਬੂਰ ਹੋ ਜਾਂਦੇ ਹਾਂ ਸੂਟ ਲੈਣ ਵਾਸਤੇ। ਤਾਂ ਉਦੋਂ ਹੀ ਕਿਤੇ ਨਾ ਕਿਤੇ ਖੁਸ਼ੀ ਵੀ ਹੁੰਦੀ ਹੈ ਨਾ ਵੀ ਇੰਨਾ ਪਿਆਰ ਕਰਦੇ ਹੋ, ਤੁਹਾਨੂੰ ਸਾਡੇ ਸੂਟ ਇੰਨੇ ਸੋਹਣੇ ਲੱਗਦੇ ਨੇ। ਤੇ ਕਾਫੀ ਭੈਣਾਂ ਦੇ ਮੈਂ ਜਿਹੜੇ ਸੂਟ ਨੇ ਉਹ ਰੈਡੀ ਹੋਏ ਹੁੰਦੇ ਨੇ ਤੇ ਉਹ ਕੋਰੀਅਰ ਨਿਕਲਣ ਵਾਲਾ ਹੁੰਦਾ, ਇਹਨਾਂ ਨੂੰ ਨਵੀਂ ਕਲੈਕਸ਼ਨ ਆ ਜਾਂਦੀ ਤਾਂ ਫਿਰ ਕਹਿਣਗੇ ਅਮਨ ਖੜ ਜਾ, ਹਜੇ ਸਾਡਾ ਕੋਰੀਅਰ ਨਾ ਭੇਜੀ, ਇਹਨਾਂ ਸੂਟਾਂ ਦੇ ਵਿੱਚੋਂ ਵੀ ਦੋ ਚਾਰ ਸੂਟ ਜਿਹੜੇ ਨੇ ਬਣਾ ਹੀ ਦੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ, ਹਨਾ? ਤੇ ਕੋਈ ਵੀ ਜਿਹੜਾ ਇਹ ਸੂਟ ਜਿਹੜੇ ਲੈਣ ਲਈ ਮਜਬੂਰ ਹੋ ਜਾਂਦਾ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਔਰ ਜਿਹੜੀ ਸੈਕਿੰਡ ਗੱਲ, ਮੇਨ ਗੱਲ ਹੈ ਮੇਰੀਆਂ ਭੈਣਾਂ ਵਾਸਤੇ ਕਿ ਦੁਪੱਟਾ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ। ਬਾਕੀ ਮੈਂ ਸਮਝਾ ਕੇ ਭੇਜਾਂਗੀ ਦੁਪੱਟਿਆਂ ਨੂੰ ਕਿ ਪਰੇਸ਼ਾਨ ਨਹੀਂ ਕਰਨਾ ਹੈਗੀਆਂ ਮੇਰੇ ਭੈਣਾਂ ਨੂੰ।
ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਡਿਜ਼ਾਈਨਿੰਗ ਬੜੀ ਪਿਆਰੀ ਹੈ ਜੀ। ਬੜੀ ਸੋਚ ਸਮਝ ਕੇ ਤੁਹਾਡੇ ਵਾਸਤੇ ਪ੍ਰਿੰਟਿੰਗ ਜਿਹੜੇ ਨੇ ਆਪਾਂ ਪ੍ਰਿੰਟ ਜਿਹੜੇ ਨੇ ਸਿਲੈਕਟ ਕਰਦੇ ਆ ਵੀ ਕਿਤੇ ਤੁਹਾਨੂੰ ਇਦਾਂ ਨਾ ਲੱਗੇ ਵੀ ਹਾਂ ਇਹ ਪ੍ਰਿੰਟ ਤਾਂ ਆਮ ਹੀ ਮਿਲ ਜਾਂਦੇ ਨੇ। ਤੁਸੀਂ ਦੇਖਿਆ ਹੋਣਾ ਜੀ ਵੀ ਸਾਡੇ ਪ੍ਰਿੰਟ ਸਾਰਿਆਂ ਨਾਲੋਂ ਵੱਖਰੇ ਹੁੰਦੇ ਨੇ, ਦੁਪੱਟੇ ਸਾਡੇ ਬਹੁਤ ਪਿਆਰੇ ਹੁੰਦੇ ਨੇ। ਖਾਸ ਜਿਹੜੀ ਗੱਲ ਹੈ, ਦੁਪੱਟਿਆਂ ਨਾਲ ਸੂਟ ਦੀ ਗ੍ਰੇਸ ਹੋਰ ਜ਼ਿਆਦਾ ਵੱਧ ਜਾਂਦੀ ਹੈ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਕਲਰ ਦੀ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਪਿਆਰਾ ਕਲਰ ਹੈ ਜੀ। ਦੁਪੱਟੇ ਬਹੁਤ ਖੁੱਲੇ ਨੇ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਸਕਦੇ ਹੋ, ਗਲ 'ਚ ਪਾ ਸਕਦੇ ਹੋ ਨਾ, ਜਿਵੇਂ ਤੁਹਾਨੂੰ ਤੁਸੀਂ ਲਾਈਕ ਕਰਦੇ ਹੋ ਉਵੇਂ ਤੁਸੀਂ ਦੁਪੱਟਾ ਜਿਹੜਾ ਲੈ ਸਕਦੇ ਹੋ। ਕਲਰ ਇੱਕ ਵਾਰੀ ਫਿਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਜੀ। ਇਹ ਵਾਲੀ ਕਲੈਕਸ਼ਨ ਦੇ ਵਿੱਚ ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ, ਲਾਈਟ ਔਰ ਡਾਰਕ ਜਿਹੜੇ ਕਲਰ ਬਣੇ ਹੋਏ ਨੇ। ਅਗਲਾ ਕਲਰ ਇਹ ਰਹੇਗਾ, ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਜਿਹੜੇ ਜਿਹੜੇ ਪ੍ਰਿੰਟ ਤੁਹਾਨੂੰ ਪਸੰਦ ਨੇ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਤੇ ਲੋ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਦੁਪੱਟੇ ਦਾ ਵੀ ਤੇ ਸੂਟ ਦਾ ਵੀ। ਦੁਪੱਟਾ ਚੈੱਕ ਕਰੀ ਜਾਓ, ਬਹੁਤ ਹੀ ਪਿਆਰਾ ਦੁਪੱਟਾ। ਤੇ ਤੁਸੀਂ ਇੱਕ ਗੱਲ ਦੇਖੋ ਜੀ, ਜਿਹੜਾ ਆਪਣਾ ਸੂਟ ਉਹਦੇ ਵਿੱਚ ਦੇਖੋ ਛੋਟੇ ਫਲਾਵਰ ਬਣੇ ਹੋਏ ਨੇ ਔਰ ਦੁਪੱਟੇ ਦੇ ਉੱਪਰ ਥੋੜੇ ਵੱਡੇ ਫਲਾਵਰ ਦਿੱਤੇ ਹੋਏ ਨੇ। ਇਹਦੇ ਨਾਲ ਜਿਹੜੀ ਸੈਟਿੰਗ ਆਉਂਦੀ ਸੂਟ ਦੀ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਬਣਦੀ ਹੈ। ਸੂਟ ਦੀ ਪ੍ਰਿੰਟਿੰਗ ਰਹੇਗੀ ਛੋਟੀ ਜਿਹੀ, ਬਰੀਕ ਬੂਟੀ ਵਾਲਾ ਜਿਵੇਂ ਆਪਾਂ ਸੂਟ ਕਹਿ ਦਿੰਦੇ ਆ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਦੁਪੱਟੇ 'ਚ ਫਲਾਵਰ ਬਣੇ ਹੋਏ ਨੇ। ਇਹਦੇ ਨਾਲ ਸੂਟ ਦੀ ਗ੍ਰੇਸ ਜ਼ਿਆਦਾ ਬਹੁਤ ਜ਼ਿਆਦਾ ਬਣਦੀ ਹੈ ਜੀ। ਬਹੁਤ ਹੀ ਪਿਆਰੇ ਜਿਹੇ ਕਲਰ ਨੇ ਜੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਜਿਹੜਾ ਜਿਹੜਾ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਆਪਣੇ ਵਾਸਤੇ ਤੁਸੀਂ ਸੂਟ ਜਿਹੜੇ ਨੇ ਬੁੱਕ ਕਰਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਲੱਗ ਰਿਹਾ, ਕਿੰਨਾ ਪਿਆਰਾ ਕਲਰ ਲੱਗ ਰਿਹਾ ਜੀ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਜਿਹੜੀ ਹੋਈ ਹੋਈ ਹੈ ਜੀ ਸੂਟ ਦੀ। ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਹੀ ਲਾਈਟ weight ਹੈ। ਕੋਈ ਇਦਾਂ ਨਹੀਂ ਹੈਗਾ ਕਿ ਬਹੁਤ ਹੈਵੀ ਫੈਬਰਿਕ ਹੈ, ਲਾਈਨਿੰਗ ਲਗਾਉਣ ਤੋਂ ਬਾਅਦ ਹੈਵੀ ਹੋ ਜਾਏਗਾ, ਨਹੀਂ ਜੀ, ਬਹੁਤ ਹੀ ਜ਼ਿਆਦਾ ਲਾਈਟ weight ਹੈ। ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਬਣੀ ਹੋਈ ਹੈ ਜੀ, ਬਹੁਤ ਹੀ ਪਿਆਰੇ ਜਿਹੇ ਡਿਜੀਟਲ ਜਿਹੇ ਪ੍ਰਿੰਟ ਨੇ, ਚੈੱਕ ਕਰ ਸਕਦੇ ਹੋ। ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਹੀ ਲਾਈਟ weight ਹੈ।
ਦੁਪੱਟੇ ਵੀ ਬਹੁਤ ਜ਼ਿਆਦਾ ਸੌਫਟ ਨੇ ਜੀ। ਇਹ ਵਾਲੇ ਸੂਟ ਰਹਿਣਗੇ ਜੀ ਆਲ ਓਵਰ, ਵਿਦਆਊਟ ਲਾਈਨਿੰਗ ਸੂਟ ਨਹੀਂ ਸਟਿਚ ਹੋਣਗੇ ਜੀ। ਲਓ ਜੀ, ਚੈੱਕ ਕਰੀ ਜਾਓ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ। ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਬਣੀ ਹੋਈ ਹੈ। ਇਸੇ ਤਰ੍ਹਾਂ ਦੁਪੱਟੇ ਦੋਨੋਂ ਸਾਈਡ ਡਿਜ਼ਾਈਨਿੰਗ ਬਣੀ ਹੋਈ ਹੈ। ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ। ਕਲਰ ਕੰਟਰਾਸਟ ਦੀ ਮੈਂ ਗੱਲ ਕਰਾਂ ਤਾਂ ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਟਰਾਸਟ ਨੇ। ਜਿਵੇਂ ਬੇਸ ਕਲਰ ਤੁਸੀਂ ਦੇਖ ਸਕਦੇ ਹੋ ਜੀ, ਗ੍ਰੇ ਜਿਹਾ, ਤੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰੇ ਗਾਜਰੀ ਕਲਰ ਦੇ ਫਲਾਵਰ ਬਣੇ ਹੋਏ ਨੇ। ਬਹੁਤ ਹੀ ਪਿਆਰਾ ਸੂਟ ਹੈ ਜੀ ਇਹ ਵਾਲਾ ਵੀ। ਲਓ ਜੀ, ਅਗਲਾ ਕਲਰ ਬਹੁਤ ਜ਼ਿਆਦਾ ਸੋਹਣਾ। ਬਹੁਤ ਹੀ ਪਿਆਰਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਬੇਸ ਕਲਰ ਤੁਸੀਂ ਦੇਖ ਸਕਦੇ ਹੋ ਸਕਿਨੀ ਹੈ। ਤੁਸੀਂ ਫਲਾਵਰ ਦੇਖ ਸਕਦੇ ਹੋ ਉੱਪਰ, ਬਹੁਤ ਜ਼ਿਆਦਾ ਸੋਹਣੇ ਜਿਹੜੇ ਫਲਾਵਰ ਬਣੇ ਹੋਏ ਨੇ ਜੀ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ। ਬਹੁਤ ਹੀ ਖੁੱਲਾ ਡੁੱਲਾ ਦੁਪੱਟਾ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਦੁਪੱਟਾ ਬਿਲਕੁਲ ਵੀ ਸਲਿੱਪਰੀ ਨਹੀਂ ਹੈਗਾ, ਬਹੁਤ ਹੀ ਸੌਫਟ ਫੈਬਰਿਕ ਹੈ ਜੀ ਦੁਪੱਟੇ ਦਾ। ਜਿਵੇਂ ਮਰਜ਼ੀ ਤੁਸੀਂ ਗੁਰਦੁਆਰਾ ਸਾਹਿਬ ਲੈ ਕੇ ਜਾ ਸਕਦੇ ਹੋ ਜੀ, ਸਿਰ ਦੇ ਉੱਪਰ ਲੈ ਸਕਦੇ ਹੋ, ਬੁੱਕਲ ਮਾਰ ਸਕਦੇ ਹੋ। ਬਹੁਤ ਹੀ ਸੋਹਣੇ ਦੁਪੱਟੇ ਬਣੇ ਹੋਏ ਨੇ ਜੀ, ਦੇਖ ਸਕਦੇ ਹੋ ਜੀ। ਦੇਖੋ ਜੀ, ਕਿੰਨੀ ਸੋਹਣੀ ਜਿਹੜੀ ਡਿਜ਼ਾਈਨਿੰਗ ਆ ਰਹੀ ਦੁਪੱਟੇ ਦੀ। ਅਗਲਾ ਕਲਰ, ਇਹਦੇ ਵਿੱਚ ਤੁਹਾਨੂੰ ਪਹਿਲਾਂ ਵੀ ਇੱਕ ਕਲਰ ਮੈਂ ਦਿਖਾਇਆ ਤੇ ਉਹਦੇ ਵਿੱਚ ਇੱਕ ਕਲਰ ਇਹ ਵਾਲਾ ਜੀ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਹੈ ਜੀ। ਇਹਦਾ ਵੀ ਦੁਪੱਟਾ ਉਹਦੇ ਵਾਂਗੂ ਹੀ ਬਣਿਆ ਹੋਇਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਇੱਕ ਕਲਰ ਦਿਖਾਇਆ ਨਾ। ਇਸ ਦਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ, ਕਲਰ ਬਹੁਤ ਹੀ ਪਿਆਰਾ ਬਣਿਆ ਹੋਇਆ। ਜਿਹੜਾ ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਜਲਦੀ ਜਲਦੀ ਇਹ ਵਾਲੇ ਸੂਟ ਬੁੱਕ ਕਰ ਲਓ, ਜ਼ਿਆਦਾ ਟਾਈਮ ਇਹ ਵਾਲੇ ਸੂਟ ਹੋਲਡ ਨਹੀਂ ਰਹਿ ਸਕਦੇ, ਮੈਨੂੰ ਪਤਾ ਹੈ ਜੀ, ਕਿਉਂਕਿ ਜਿਹੜੀ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਆਈ ਹੋਈ। ਲਓ ਜੀ, ਲਾਸਟ ਕਲਰ ਬਲੈਕ ਕਲਰ, ਬਹੁਤ ਹੀ ਪਿਆਰਾ ਜਿਹਾ ਖਿਲਵਾਂ ਜਿਹਾ ਬਲੈਕ ਕਲਰ ਹੈ ਜੀ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਅੱਜ ਵਾਲੇ ਜਿਹੜੇ ਸੂਟ ਰਹਿਣਗੇ ਜੀ, ਸਾਰੇ ਹੀ ਸੂਟ ਆਲ ਓਵਰ ਰਹਿਣਗੇ। ਕਾਫੀ ਟਾਈਮ ਪਹਿਲਾਂ ਤੁਹਾਨੂੰ ਆਪਾਂ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਸੋਹਣੀ ਲਿਆ ਕੇ ਦਿੱਤੀ। ਹੁਣ ਕਾਫੀ ਮੈਸੇਜ ਸੀ ਕਿ ਅਮਨ ਆਲ ਓਵਰ ਸੂਟ ਲੈ ਕੇ ਆਓ, ਤੇ ਅੱਜ ਆਪਾਂ ਤੁਹਾਡੇ ਵਾਸਤੇ ਸਪੈਸ਼ਲੀ ਆਲ ਓਵਰ ਸੂਟ ਲੈ ਕੇ ਆਏ ਆ, ਵਿਦ ਦੁਪੱਟਾ ਲੈ ਕੇ ਆਏ ਆ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਜੀ। ਹਾਂ, ਇੱਕ ਗੱਲ ਤੁਸੀਂ ਇਹ ਦੇਖੋ, ਦੁਪੱਟੇ ਦੇ ਵਿੱਚ ਸੈਲਫ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ, ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ।
ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਜਿਵੇਂ ਮਰਜ਼ੀ ਤੁਸੀਂ ਗਰਮੀ ਦੇ ਵਿੱਚ ਜਿਹੜਾ ਲਾਈਨਿੰਗ ਲਗਵਾ ਕੇ ਵੇਅਰ ਕਰ ਸਕਦੇ ਆ ਜੀ। ਵਿਦਆਊਟ ਲਾਈਨਿੰਗ ਇਹ ਵਾਲੇ ਸੂਟ ਜਿਹੜੇ ਨਹੀਂ ਸਟਿਚ ਹੋਣਗੇ ਜੀ, ਕਿਉਂਕਿ ਕਾਫੀ ਸੂਟ ਜਿਹੜੇ ਮੈਂ ਪਾਏ ਹੁੰਦੇ ਨੇ, ਜਿਵੇਂ ਮੇਰੇ ਬਲੈਕ ਕਲਰ ਦਾ ਪਾਇਆ ਹੁੰਦਾ, ਕਾਫੀ ਮੈਸੇਜ ਆਏ ਨੇ ਕਿ ਦੀਦੀ ਤੁਸੀਂ ਆਪ ਤਾਂ ਬਲੈਕ ਕਲਰ ਪਾਇਆ, ਸਾਨੂੰ ਬਲੈਕ ਕਲਰ ਲੈ ਕੇ ਦਿਓ। ਇਹ ਵੀ ਬਲੈਕ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੇ ਹੁਣ ਤੱਕ ਦੀ ਤੁਹਾਨੂੰ ਜਿਹੜੀ ਕਲੈਕਸ਼ਨ ਦਿਖਾਈ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਦਿਖਾਈ ਹੈ, ਕਿਉਂਕਿ ਜਦੋਂ ਮੈਨੂੰ ਜਿਹੜੀ ਚੀਜ਼ ਪਸੰਦ ਹੁੰਦੀ ਤੇ ਉਹੀ ਮੇਰੀਆਂ ਭੈਣਾਂ ਨੂੰ ਪਸੰਦ ਹੁੰਦੀ ਹੈ, ਕਿਉਂਕਿ ਹੁਣ ਤੱਕ ਜਿੰਨੇ ਵੀ ਆਪਣੇ ਨਾਲ ਭੈਣਾਂ ਜੁੜੀਆਂ ਨੇ, ਸਾਰਿਆਂ ਦੀ ਪਸੰਦ ਸੇਮ, ਸਾਡੀ ਸਾਰਿਆਂ ਦੀ ਪਸੰਦ ਸੇਮ ਜੀ ਹੈ ਸਾਰਿਆਂ ਦੀ। ਤੇ ਲੋ ਜੀ, ਹੋਪ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜਿਹੜੀ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।